ਸਲੋਕ ਮਹਲਾ ਨੌਵੇਂ ਕੇ ਸ਼ਲੋਕ ਸੱਤਵਾਂ। ਤਨ ਧਨ ਸੰਪੇ ਸੁਖ ਦਿਓ ਔਰ ਜੇ ਨੀਕੇ ਧਾਮ, ਕਹੁ ਨਾਨਕ ਸੁਨ ਰੇ ਮਨਾ ਸਿਮਰਤ ਨ ਕਾਹੇ ਰਾਮ। ਸਿਮਰਤ ਕਾਹੇ ਨਾ ਰਾਮ। ਸਤਿਗੁਰ ਸਮਝਾਉਂਦੇ ਨੇ, ਹੇ ਮਨਾ, ਤਨ ਹੈ ਸਰੀਰ, ਅੰਦਰਲਾ ਧਨ ਗਿਆਨ, ਬਾਹਰਲੀ ਮਾਇਆ ਸੰਪੇ ਸੁਖ ਦਿਓ, ਸਾਰਾ ਕੁਛ ਕੁਦਰਤ ਨੇ ਬਣਾਇਆ ਹੈ ਜੀਵ ਖਾਤਰ। ਔਰ ਸੁੰਦਰ ਸੁੰਦਰ ਧਾਮ, ਔਰ ਅੰਦਰਲਾ ਵੀ ਸੁੰਦਰ ਧਾਮ, ਦਸਵਾਂ ਦਵਾਰ, ਹਰਿਦੁਆਰ, ਸੰਤ ਲੋਕ, ਇਹ ਸਾਰਾ ਕੁਛ ਉਹਦੀ ਕਿਰਪਾ ਨਾਲ ਖੜ੍ਹਾ। ਦੀਨ ਦੁਨੀਆ ਤੇਰੀ ਟੇਕ ਸਭ ਮੇ ਰਵਿਆ ਸਾਹਿਬ, ਉੱਥੇ ਪਹੁੰਚਣਾ ਆਪਾਂ। ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨਾ ਰਾਮ। ਕਹਿੰਦੇ ਕਿਉਂ ਨਹੀਂ ਉਹਦੀ ਸੋਝੀ ਪ੍ਰਾਪਤ ਕਰਦਾ ਇਹ ਮਨਾ? ਉਹ ਰਾਮ ਨਾਲ ਆਪਦੇ ਮੂਲ ਨਾਲ ਕਿਉਂ ਨਹੀਂ ਜੁੜਦਾ? ਆਪ ਹੀ ਰਾਮ ਬਣਿਆ ਬੈਠਾ ਵਾਂ। ਇਹ ਗਲਤੀ ਆਪਾਂ ਨਹੀਂ ਕਰਨੀ। ਗੁਰ ਕੇ ਚਰਨ ਬਾਣੀ ਨਾਲ ਜੁੜ ਕੇ ਆਪਾਂ ਸਰੀਰ 'ਚ ਰਹਿੰਦਿਆਂ ਰਹਿੰਦਿਆਂ ਆਪਾਂ ਜਿੰਨੀ ਨਾਮ ਧਿਆਇਆ ਗਏ ਮੁਸ਼ੱਕਤ ਘਾਲ, ਆਪਦੇ ਘਰ ਪਹੁੰਚ ਜਾਣਾ, ਕਿਤੇ ਨਹੀਂ ਜਾਣ ਆਉਣਾ ਹੈਗਾ। ਇਹ ਤਾਂ ਸਮਝਣਾ ਹੀ ਆ ਆਪਾਂ ਬਾਣੀ ਤੋਂ।